ਅੱਜ ਦਾ ਮੋਟਿਵੇ ਹੈ ਸਾਡਾ ਕਿ ਜਿਹੜੀ ਚੋਣ ਹੈ ਕਾਂਗਰਸ ਪਾਰਟੀ ਚੋਣ ਲੜ ਰਹੀ ਹੈ ਔਰ ਸਾਰੇ ਜਿਹੜੇ ਸਾਢਾਢ ਹਲਕਿਆਂ ਦੇ ਲੋਕ ਹੈ ਕੌਨਸਟਿਨਸੀ ਦੇ ਸਾਡੇ ਕੰਟੈਸਟਡ ਕੈਂਡੀਡੇਟ ਐ ਐਮਸੀ ਕਾਉਂਸਲਰ ਉਹਨਾਂ ਨੂੰ ਬੇਤੀ ਕੀਤੀ ਹੈ ਕਿ ਆਪ ਦੇ ਕੰਮ ਕਾਰ ਛੱਡ ਕੇ ਤਕੜੇ ਹੋ ਕੇ ਚੋਣ ਮਹੀਮਾਚ ਜੁੜ ਕੇ ਤਕੜੇ ਹੋ ਕੇ ਕਾਂਗਰਸ ਨੂੰ ਜਿਤਾਉਣ ਦਾ ਕੰਮ ਕਰ। ਬਿਲਕੁਲ ਇੱਕ ਵਾਰੀ ਕਾਂਗਰਸ ਵੱਲੋਂ ਸੰਵਿਧਾਨ ਬਚਾਓ ਰੈਲੀ ਜਿਹੜੀ ਹੈ ਕੱਢੀ ਲਾ ਰਹੀ ਸੀ ਉਸ ਨੂੰ ਅੰਕਾਰਨ ਕੀ ਹੈਗਾ ਲੋਕਾਂ ਨੂੰ ਕੀ ਦੱਸਣਾ ਹੈ ਤੁਸੀਂ? ਸੰਵਿਧਾਨ ਬਚਾਓ ਰੈਲੀਆਂ ਜਿਹੜੀਆਂ ਉਹ ਪੂਰੇ ਦੇਸ਼ ਭਰ ਛੋਰੀਆਂ ਕਾਂਗਰਸ ਪਾਰਟੀ ਨੇ ਸੰਵਿਧਾਨ ਦੀ ਗੱਲ ਕੀਤੀ ਹੈ। ਸਾਡੀਆਂ ਸੰਵਿਧਾਨ ਬਚਾਓ ਰੈਲੀਆਂ ਆਲਰੇਡੀ ਚੱਲ ਰਹੀਆਂ ਨੇ। ਇਸ ਪ੍ਰਕਾਰ ਜਿਹੜੀਆਂ ਪਾਰਟੀਆਂ ਨੇ ਸਤਾਧਾਰ ਉਹ ਦੇਸ਼ ਨੂੰ ਤੋੜਨਾ ਚਾਹੁੰਦੀਆਂ ਨੇ ਉਹਨਾਂ ਦੇ ਖਿਲਾਫ ਅਸੀਂ ਇਹ ਲੜਾਈ ਵਿੱਢੀ ਹੈ ਇਸ ਕਰਕੇ ਸੰਵਿਧਾਨ ਬਚਾਉ ਅਸੀਂ ਰੈਲੀयां ਕਰ ਬਿਲਕੁਲ ਪੰਜਾਬ ਦੇ ਵਿੱਚ ਇਹ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਕਾਰਵਾਈ ਚੱਲ ਰਹੀ ਪੂਰੀ ਹਵਾ ਨਿਕਲ ਗਈ ਹੈ ਭਗਵੰਤ ਸਿੰਘ ਮਾਨ ਯੁੱਧ ਨਸ਼ਿਆਂ ਵਿਰੁੱਧ ਮੁਕੰਮਲ ਤੌਰ ਤੇ ਫੈਲ ਹੋ ਚੁੱਕਿਆ ਹੈ ਜਿਹਦੇ ਤੋਂ ਨਕਲੀ ਸ਼ਰਾਬ ਨਹੀਂ ਬੰਦ ਹੋ ਸਕੀ ਉਹ ਨਸ਼ਾ ਕੀ ਬੰਦ ਕਰੇਗਾ ਅੱਜ ਦਾ ਮੋਟਿਵੇ ਹੈ ਸਾਡਾ ਕਿ ਜਿਹੜੀ ਚੋਣ ਹੈ ਕਾਂਗਰਸ ਪਾਰਟੀ ਚੋਣ ਲੜ ਰਹੀ ਹੈ ਔਰ ਸਾਰੇ ਜਿਹੜੇ 8-8 ਹਲਕਿਆਂ ਦੇ ਲੋਕ ਹੈ ਕੌਨਸਲਟੀ ਦੇ ਸਾਡੇ ਕੰਟੈਸਟਡ ਕੈਂਡੀਡੇਟ ਐਮਸੀ ਕਾਉਂਸਲਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਆਪ ਦੇ ਕੰਮ ਕਾਰ ਛੱਡ ਕੇ ਤਕੜੇ ਹੋ ਕੇ ਚੋਣ ਮਹੀਮਾ ਚ ਜੁੜ ਕੇ ਤਕੜੇ ਹੋ ਕੇ ਕਾਂਗਰਸ ਨੂੰ ਜਿਤਾਉਣ ਦਾ ਕੰਮ ਕਰੋ ਬਿਲਕੁਲ ਇੱਕ ਵਾਰੀ ਕਾਂਗਰਸ ਵੱਲੋਂ ਸੰਵਿਧਾਨ ਬਚਾਓ ਰੈਲੀ ਜਿਹੜੀ ਹੈ ਕੱਢੀ ਲਾ ਰਹੀ ਸੀ ਉਸ ਨੂੰ ਅੰਕਾਰਨ ਕੀ ਹੈਗਾ ਲੋਕਾਂ ਨੂੰ ਕੀ ਦੱਸਣਾ ਹੈ ਸੰਵਿਧਾਨ ਬਚਾਓ ਰੈਲੀਆਂ ਜਿਹੜੀਆਂ ਉਹ ਪੂਰੇ ਦੇਸ਼ ਪਰ ਛੋਰੀਆਂ ਕਾਂਗਰਸ ਪਾਰਟੀ ਨੇ ਸੰਵਿਧਾਨ ਦੀ ਗੱਲ ਕੀਤੀ ਹੈ ਸਾਡੀਆਂ ਸੰਵਿਧਾਨ ਬਚਾਓ ਰੈਲੀਆਂ ਆਲਰੇਡੀ ਚੱਲ ਰਹੀਆਂ ਨੇ ਇਸ ਪ੍ਰਕਾਰ ਜਿਹੜੀਆਂ ਪਾਰਟੀਆਂ ਨੇ ਸਤਾਧਾਰ ਉਹ ਦੇਸ਼ ਨੂੰ ਤੋੜਨਾ ਚਾਹੁੰਦੀਆਂ ਨੇ ਉਹਨਾਂ ਦੇ ਖਿਲਾਫ ਅਸੀਂ ਇਹ ਲੜਾਈ ਵਿੱਢੀ ਹੈ ਇਸ ਕਰਕੇ ਸੰਵਿਧਾਨ ਬਚਾਉ ਅਸੀਂ ਇਰੇਲੀਆ ਕਰ ਬਿਲਕੁਲ ਪੰਜਾਬ ਦੇ ਵਿੱਚ ਇਹ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਕਾਰਵਾਈ ਚੱਲ ਰਹੀ ਪੂਰੀ ਹਵਾ ਨਿਕਲ ਗਈ ਹੈ ਭਗਵਾਨ ਸਿੰਘ ਮਾਨ ਯੁੱਧ ਨਸ਼ਿਆਂ ਵਿਰੁੱਧ ਮੁਕੰਮਲ ਤੌਰ ਤੇ ਫੈਲ ਹੋ ਚੁੱਕਿਆ ਹੈ ਜਿਹਦੇ ਤੋਂ ਨਕਲੀ ਸ਼ਰਾਬ ਨਹੀਂ ਬੰਦ ਹੋ ਸਕੀ ਉਹ ਨਸ਼ਾ ਕੀ ਬੰਦ ਕਰੇਗਾ ਅੱਜ ਦਾ ਮੋਟਿਵੇ ਹੈ ਸਾਡਾ ਕਿ ਜਿਹੜੀ ਚੋਣ ਹੈ ਕਾਂਗਰਸ ਪਾਰਟੀ ਚੋਣ ਲੜ ਰਹੀ ਹੈ ਔਰ ਸਾਰੇ ਜਿਹੜੇ ਸਾਡੇ ਹਲਕਿਆਂ ਦੇ ਲੋਕ ਐ ਕੌਨਸਲਟੀ ਦੇ ਸਾਡੇ ਕੰਟੈਸਟਡ ਕੈਂਡੀਡੇਟ ਐ ਐਮਸੀ ਕਾਉਂਸਲਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਆਪ ਦੇ ਕੰਮ ਕਾਰ ਛੱਡ ਕੇ ਤਕੜੇ ਹੋ ਕੇ ਚੋਣ ਮਹੀਮਾ ਚ ਜੁੜ ਕੇ ਤਕੜੇ ਹੋ ਕੇ ਕਾਂਗਰਸ ਨੂੰ ਜਿਤਾਉਣ ਦਾ ਕੰਮ ਕਰੋ ਬਿਲਕੁਲ ਇੱਕ ਵਾਰੀ ਕਾਂਗਰਸ ਵੱਲੋਂ ਸੰਵਿਧਾਨ ਬਚਾਓ ਰੈਲੀ ਜਿਹੜੀ ਹੈ ਕੱਢੀ ਲਾ ਰਹੀ ਸੀ ਉਸ ਨੂੰ ਅੰਕਾਰਨ ਕੀ ਹੈਗਾ ਲੋਕਾਂ ਨੂੰ ਕੀ ਦੱਸਣਾ ਹੈ ਸੰਵਿਧਾਨ ਬਚਾਓ ਰੈਲੀਆਂ ਜਿਹੜੀਆਂ ਉਹ ਪੂਰੇ ਦੇਸ਼ ਪਰ ਛੋਰੀਆਂ ਕਾਂਗਰਸ ਪਾਰਟੀ ਨੇ ਸੰਵਿਧਾਨ ਦੀ ਗੱਲ ਕੀਤੀ ਹੈ ਸਾਡੀਆਂ ਸੰਵਿਧਾਨ ਬਚਾਓ ਰੈਲੀਆਂ ਆਲਰੇਡੀ ਚੱਲ ਰਹੀਆਂ ਜਿਸ ਪ੍ਰਕਾਰ ਜਿਹੜੀਆਂ ਪਾਰਟੀਆਂ ਨੇ ਸਤਾਧਾਰ ਉਹ ਦੇਸ਼ ਨੂੰ ਤੋੜਨਾ ਚਾਹੁੰਦੀਆਂ ਨੇ ਉਹਨਾਂ ਦੇ ਖਿਲਾਫ ਅਸੀਂ ਇਹ ਲੜਾਈ ਵਿੱਢੀ ਹੈ ਇਸ ਕਰਕੇ ਸੰਵਿਧਾਨ ਬਚਾਓ ਅਸੀਂ ਰੈਲੀਆਂ ਕਰਾਂ ਬਿਲਕੁਲ ਪੰਜਾਬ ਦੇ ਵਿੱਚ ਇਹ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਕਾਰਵਾਈ ਚੱਲ ਪੂਰੀ ਹਵਾ ਨਿਕਲ ਗਈ ਹੈ ਭਗਵੰਤ ਸਿੰਘ ਮਾਨ ਯੁੱਧ ਨਸ਼ਿਆਂ ਵਿਰੁੱਧ ਮੁਕੰਮਲ ਤੌਰ ਤੇ ਫੈਲੂ ਚੁੱਕਿਆ ਹੈ ਜਿਹਦੇ ਤੋਂ ਨਕਲੀ ਸ਼ਰਾਬ ਨਹੀਂ ਬੰਦ ਹੋ ਸਕੀ ਉਹ ਨਸ਼ਾ ਕੀ ਬੰਦ